ਜਦੋਂ ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਬਾਲਾ ਤੇ ਮਰਦਾਨੇ ਨਾਲ ਪਹਿਲੀ ਯਾਤਰਾ ਤੇ ਗਏ।
ਗਏ।
ਉੱਥੇ।
ਤੇ ਠਾਕਰ ਦੇ ਘਰ 9 ਮਹੀਨੇ 9 ਦਿਨ ਰਹੇ। ਉਹ ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਆਖਣ ਲੱਗੇ, ਠਾਕਰ ਜੀ, ਅਸੀਂ ਵਾਪਸ ਜਾਣਾ ਹੈ।
ਹਾਂ।
ਉਹ ਆਂਦਾ ਜੀ, ਪਟਨਾ ਸੁੰਨਾ ਹੋ ਜੂ।
ਹਾਂ।
ਸਾਡੇ ਕੋਲ ਜੀ ਨਹੀਂ ਲੱਗਣਾ।
ਹਾਂ।
ਸਾਡੇ ਕੋਲੇ ਰਹੋ। ਉਹ ਆਂਦਾ, ਭਾਈ ਮੈਨੂੰ ਜਾਣਾ ਪਊ, ਮਜਬੂਰ ਹਾਂ।
ਹਾਂ।
ਉਹ ਆਖਣ ਲੱਗਿਆ, ਨਹੀਂ ਜੀ।
ਹਾਂ।
ਉਹ ਆਂਦਾ ਜੀ, ਮੈਂ ਤੁਹਾਨੂੰ ਇੱਕ ਬਚਨ ਦਿੰਦਾ।
ਹਾਂ।
ਦਸਵੇਂ ਜਾਮੇ ਅਸੀਂ ਆਵਾਂਗੇ।
ਹਾਂ।
ਉਦੋਂ ਤੇਰੇ ਘਰ ਅਸੀਂ ਜਨਮ ਲਵਾਂਗੇ।
ਹਾਂ। ਦਸਵਾਂ ਜਾਮਾ ਕੀ ਹੁੰਦਾ?
ਆਹੀ ਹੈ ਦਸਵਾਂ ਜਾਮਾ ਗੁਰੂ ਗੋਬਿੰਦ ਸਾਹਿਬ, ਮਰਨ ਜੰਮਣ।
ਅੱਛਾ।
ਤੇ ਉਹਨੇ ਕੀ ਕਰਿਆ, ਜਦੋਂ ਉਹ ਦਸਵੇਂ ਜਾਮੇ ਦਾ ਤੇ ਉਹਨੇ ਆਖਿਆ, ਚੰਗਾ ਜਾਂਦੇ ਰਹੋ।
ਠੀਕ ਆ।
ਉਹ ਆ ਗਏ।
ਠੀਕ ਆ।
ਦਸਵੇਂ ਜਾਮੇ 'ਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਆਉਣ ਦਾ ਸਮਾਂ ਸੀ ਤੇ ਗੁਰੂ ਤੇਗ ਬਹਾਦਰ ਜੀ ਮਾਤਾ ਗੁਜਰੀ ਨੂੰ ਪਟਨਾ, ਅਨੰਦਪੁਰ ਸਾਹਿਬ ਤੋਂ ਪਟਨਾ ਲੈ ਕੇ ਗਏ।
ਠੀਕ ਆ। ਠੀਕ ਆ।
ਜਿਹੜੀ ਪੰਜਾਬ ਤੋਂ 1850 ਕਿਲੋਮੀਟਰ ਪੈਂਦੀ ਹੈ। ਉੱਥੇ ਜਾ ਕੇ ਉਹ ਰਹੇ। ਉੱਥੇ ਰਹੇ ਤਾਂ ਗੁਰੂ ਗੋਬਿੰਦ ਸਿੰਘ ਦਾ ਜਨਮ ਹੋਇਆ। ਜਦੋਂ ਜਨਮ ਹੋਇਆ, ਗੁਰੂ ਗੋਬਿੰਦ ਸਿੰਘ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਉਹ ਸਾਥੀਆਂ ਨਾਲ ਖੇਡਦੇ ਆ। ਤੇ ਇੱਕ ਸੰਤ ਸੀ, ਗੁਰਸਿੱਖ ਕਹਿ ਲਾ, ਉਹ ਸੀਗਾ ਤੇ ਉਹ ਆਖਣ ਲੱਗਿਆ, ਗੁਰੂ ਜੀ, ਛੋਟੇ ਜਿਹੇ ਜਾਮੇ 'ਚ ਸੀਗੇ। ਆਂਦਾ, ਤੁਸੀਂ ਅਵਤਾਰ ਆਏ ਹੋ? ਆਂਦਾ, ਅਵਤਾਰ ਤਾਂ ਮਾਲਕ ਨੇ ਭੇਜੇ ਆ, ਅਸੀਂ ਇੱਥੇ ਗਲੀਆਂ 'ਚ ਖੇਡਣ ਆਏ ਹਾਂ, ਬਚਨ ਕੀਤਾ ਸੀ ਪਹਿਲੀ ਪਾਤਸ਼ਾਹੀ 'ਚ। ਤਾਂ ਉਹ ਜਦੋਂ ਹੁਣ ਨਦੀ 'ਤੇ ਖੇਡਦੇ ਆ, ਜਵਾਕਾਂ ਨਾਲ ਖੇਡਦੇ ਆਉਂਦੇ ਆ, ਤੇ ਉਹ ਆਖਣ ਲੱਗਿਆ ਐਂ ਕਰਕੇ, ਪੰਡਤ ਹੈ ਕੀ ਸ਼ਿਵਦੱਤ, ਸ਼ਿਵਦੱਤ ਪੰਡਤ ਨੂੰ ਆਖਣ ਲੱਗਿਆ ਨਾ ਵੀ ਇੱਕ ਗੁਰੂ ਜੀ ਹੈ, ਉਹਨਾਂ ਨੂੰ ਤੁਸੀਂ ਪੂਜੋ ਤੇ ਇੱਥੇ ਬੈਠੇ ਰਾਮ ਰਾਮ ਨਾ ਕਰਿਆ ਕਰੋ। ਉਹ ਆਖਣ ਲੱਗਿਆ, ਮੈਂ ਰਾਮ ਦਾ ਪੁਜਾਰੀ ਹਾਂ, ਮੈਂ ਰਾਮ ਨੂੰ ਹੀ ਪੂਜੂਗਾ। ਉਹ ਆਂਦਾ, ਨਹੀਂ, ਉਹ ਰਾਮ ਦਾ ਵੀ ਅਵਤਾਰ ਹੈ, ਉਹ ਕ੍ਰਿਸ਼ਨ ਦਾ ਵੀ ਅਵਤਾਰ ਹੈ ਤੇ ਉਹ ਖੁਦ ਇਸ ਯੁੱਗ ਦੇ ਵਿੱਚ ਅਵਤਾਰ ਹੈ। ਉਹ ਆਖਣ ਲੱਗਾ, ਜੇ ਐਡੀ ਸ਼ਕਤੀ ਹੈ ਤਾਂ ਮੇਰੇ ਕੋਲ ਆਪੇ ਆ ਜੂ। ਤਾਂ ਅਗਲੇ ਦਿਨ ਖੇਡਦਾ ਖੇਡਦਾ ਗਿਆ, ਆਂਦਾ, ਸ਼ਿਵਦੱਤ ਜੀ, ਅਸੀਂ ਤਾਂ ਆ ਗਏ, ਅੱਖਾਂ ਖੋਲ੍ਹੋ। ਤਾਂ ਉਹ ਹੈਰਾਨ ਹੋ ਗਿਆ ਵੀ ਇਹਨੂੰ ਮੇਰੀਆਂ ਗੱਲਾਂ ਦਾ ਕਿਵੇਂ ਪਤਾ ਲੱਗਿਆ। ਉਹ ਜਦੋਂ ਉੱਠ ਗਿਆ ਤੇ ਮਗਰੋਂ ਉਹ ਸਿੱਖ ਆ ਗਿਆ, ਆਂਦਾ, ਕਿਉਂ ਆਏ ਸੀ ਜੀ? ਉਹ ਆਂਦਾ, ਖੇਡਦੇ ਖੇਡਦੇ ਮੇਰੇ ਕੋਲੇ ਆ ਗਏ, ਲੋਕਾਂ ਕੋਲੇ ਮੇਰੇ ਕੋਲ ਵੀ ਆ ਗਏ। ਮੈਂ ਨਹੀਂ ਐ ਮੰਨਦਾ, ਕ੍ਰਿਸ਼ਨ ਦਾ ਰੂਪ ਹੋ ਕੇ ਆਵੇ, ਮੈਂ ਫੇਰ ਮੰਨੂਗਾ। ਹੁਣ ਕੀ ਹੋਇਆ, 5-7 ਦਿਨਾਂ ਤੋਂ ਬਾਅਦ ਉਹ ਫੇਰ ਖੇਡਦਾ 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 ਆ ਗਿਆ। ਆਂਦਾ, ਸ਼ਿਵਦੱਤ ਜੀ, ਅੱਖਾਂ ਖੋਲ੍ਹੋ, ਅਸੀਂ ਤਾਂ ਖੇਡਦੇ ਆ ਗਏ। ਜਦੋਂ ਅੱਖਾਂ ਖੋਲ੍ਹੀਆਂ ਤਾਂ ਉਹ ਕ੍ਰਿਸ਼ਨ ਦਾ ਰੂਪ। ਉਹਨੇ ਐਂ ਅੱਖਾਂ ਜਿਹੀਆਂ ਮਲੀਆਂ, ਫੇਰ ਖੋਲ੍ਹੀਆਂ ਤਾਂ ਗੁਰੂ ਗੋਬਿੰਦ ਸਿੰਘ। ਉਹਨੇ ਫੇਰ ਅੱਖਾਂ ਮਲੀਆਂ, ਫੇਰ ਖੋਲ੍ਹੀਆਂ ਤਾਂ ਫੇਰ ਕ੍ਰਿਸ਼ਨ ਦਾ ਭਗਵਾਨ ਦਾ ਰੂਪ। ਫੇਰ ਉਹਨੇ ਅੱਖਾਂ ਮਲੀਆਂ, ਫੇਰ ਗੁਰੂ ਗੋਬਿੰਦ। ਉਹਦਾ ਆਹ ਕੀ ਹੋਈ ਜਾਂਦਾ ਹੈ?
ਉੱਠ ਕੇ ਤੇ ਉਹਦੇ ਪੈਰੀਂ ਡਿੱਗ ਪਿਆ। ਆਂਹਦਾ ਜੀ ਮੈਥੋਂ ਗਲਤੀ ਹੋ ਗਈ। ਅੱਛਾ, ਹੁਣ ਗਾਂਹ ਕੀ ਹੋਇਆ ਤੇ ਉੱਥੋਂ ਦਾ ਜਿਹੜਾ ਰਾਜਾ ਸੀ ਨਰੈਣੀ, ਉਹਦੇ ਔਲਾਦ ਹੈ ਨਹੀਂ ਸੀ। ਤੇ ਉਹ ਨਰੈਣੀ ਆਇਆ ਸ਼ਿਵਦੱਤ ਕੋਲੇ, ਆਂਹਦਾ ਪੰਡਤ ਜੀ ਆਹ ਲਓ ਤੁਹਾਡੀ ਪੂਜਾ, ਤੇ ਸਾਨੂੰ ਇਹ ਦੱਸ ਦਿਓ ਵੀ ਸਾਡੇ ਘਰੇ ਔਲਾਦ ਹੋਣੀ ਹੈ ਜਾਂ ਨਹੀਂ ਹੋਣੀ। ਉਹਨੇ ਮੇਰੇ ਕੋਲੇ ਕਿਉਂ ਮੰਗਦੇ ਹੋ? ਖੁਦ ਕ੍ਰਿਸ਼ਨ ਭਗਵਾਨ ਦਾ ਰੂਪ ਕੀ ਸਾਰੇ ਅਵਤਾਰਾਂ ਦਾ ਰੂਪ ਆਪਣੀਆਂ ਪਟਨੇ ਦੀਆਂ ਗਲੀਆਂ 'ਚ ਖੇਡਦਾ ਫਿਰਦਾ ਹੈ, ਉਹ ਤੋਂ ਮੰਗੋ। ਉਹਨਾਂ ਚਲੋ ਫਿਰ ਤੁਸੀਂ ਨਾਲ, ਆਪਾਂ ਹੁਣੇ ਹੀ ਉਹਨੂੰ ਮਹਿਲਾਂ 'ਚ ਬੁਲਾਉਂਦੇ ਹਾਂ, ਉਹਦੀ ਸੇਵਾ ਕਰਾਂਗੇ ਤੇ ਉਹਨੂੰ ਪੂਜਾ ਦੇ ਦਿਆਂਗੇ। ਉਹਨਾਂ ਪੂਜਾ ਪਾਜਾ ਨਹੀਂ ਲੈਂਦਾ ਉਹ, ਉਹ ਰੱਬ ਦਾ ਰੂਪ ਹੈ। ਅੱਛਾ ਚੱਲ ਜੀ, ਹੁਣ ਤੁਸੀਂ ਯਾਦ ਕਰਿਆ ਕਰੋ, ਜਿਹੜੀ ਉਹ ਰਾਣੀ ਸੀ ਨਰੈਣੀ, ਤੇ ਉਹਦੀ ਲਿਵ ਲੱਗ ਗਈ। ਉਹ ਖੁਦ ਰੋਜ਼ ਕਰਿਆ ਕਰੇ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਐਂ ਕਰੀ ਜਾਇਆ ਕਰੇ। ਇੱਕ ਦਿਨ ਹੁਣ ਪ੍ਰੀਤ ਖੁੱਲ੍ਹੀ ਤੇ ਜਾ ਵੜਿਆ, ਬੁੱਕਲ 'ਚ ਬਹਿ ਗਿਆ। ਤਾਂ ਉਹਨਾਂ ਮਾਤਾ ਅੱਖਾਂ ਖੋਲ੍ਹ। ਉਹ ਨਹੀਂ ਮੈਂ ਅੱਖਾਂ ਨਹੀਂ ਖੋਲ੍ਹਦੀ, ਜਦੋਂ ਅੱਖਾਂ ਖੋਲ੍ਹਦੀਆਂ ਭੱਜ ਜਾਂਦੇ ਹੋ, ਜਦੋਂ ਅੱਖਾਂ ਮੀਚਦੀਆਂ ਉਹ ਬੁੱਕਲ 'ਚ ਬਹਿ ਜਾਂਦੇ ਹੋ। ਉਹਨਾਂ ਮਾਤਾ ਖੋਲ੍ਹ, ਅੱਜ ਮੈਂ ਖੁਦ ਆਇਆ। ਉਹਨੇ ਨਹੀਂ ਮੈਂ ਨਹੀਂ। ਜਦੋਂ 4-5 ਵਾਰੀ ਆਖਿਆ ਤਾਂ ਜੀ ਉਹਨੇ ਅੱਖਾਂ ਖੋਲ੍ਹੀਆਂ ਤੇ ਉਹਦੀ ਬੁੱਕਲ 'ਚ ਬੈਠਾ। ਉਹ ਆਖਣ ਲੱਗੇ, ਮਾਤਾ ਜੀ ਕੀ ਚਾਹੀਦਾ? ਉਹ ਆਂਹਦੀ ਮੈਨੂੰ ਪੁੱਤ ਚਾਹੀਦਾ, ਸਾਡਾ ਰਾਜ ਭਾਗ ਐਵੇਂ ਜਾਂਦਾ। ਆਂਹਦਾ ਮਾਤਾ ਜੀ ਕਿਹੇ ਜਿਹਾ? ਆਂਹਦੀ ਤੇਰੇ ਵਰਗਾ। ਆਂਹਦਾ ਮੇਰੇ ਵਰਗਾ ਤਾਂ ਮੈਂ ਹੀ ਹਾਂ, ਮੈਨੂੰ ਪੁੱਤ ਬਣਾ ਲਾ। ਹੁਣ ਖੁਦ ਇੱਕ ਰੱਬ ਦਾ ਰੂਪ ਬੁੱਕਲ 'ਚ ਬਹਿ ਗਿਆ ਜਦੋਂ, ਤੇ ਉਹ ਪੁੱਤ ਬਣ ਗਿਆ। ਉਹਨੇ ਉਹ ਗੁਰੂ ਗੋਬਿੰਦ ਸਿੰਘ ਨੇ ਆਖਿਆ ਕਰੇ ਮੇਰੀਆਂ ਦੋ ਮਾਵਾਂ, ਤੇ ਉਹ ਰਾਣੀ ਆਖਿਆ ਕਰੇ ਮੈਨੂੰ ਹੁਣ ਪੁੱਤਰ ਦੀ ਲੋੜ ਨਹੀਂ, ਮੇਰੇ ਪੁੱਤਰ ਹੈਗਾ। ਤਾਂ ਹੁਣ ਉਹ ਖੇਡਦਾ ਖੇਡਦਾ ਜਦੋਂ ਉੱਥੇ ਕੀ ਕਰਿਆ ਕਰੇ ਨਾ, ਜਦੋਂ ਕੁੜੀਆਂ ਆਉਂਦੀਆਂ ਸੀ ਪਾਣੀ ਭਰਨ ਤੇ ਖੂਹੀ 'ਤੇ, ਇਹਨਾਂ ਉੱਥੇ ਹੁਣ ਵੀ ਹੈਗੀ, ਹੁਣ ਖਾਰਾ ਪਾਣੀ, ਉਹਦਾ ਮਤਲਬ ਗਾਂਹ ਆਊਗੀ ਇਹਦੇ ਵਿੱਚ ਗੱਲ ਹੈ। ਤਾਂ ਉਹਨੇ ਕੀ ਕਰਿਆ ਵੀ ਉਹ ਕੁੜੀਆਂ ਆਇਆ ਕਰਨ ਤੇ ਉਹ ਗਲੇਲਾ ਮਾਰਿਆ ਕਰੇ ਤੇ ਤੋੜਾ ਫੁੱਟ ਜਾ ਕਰੇ ਤੇ ਪਾਣੀ ਉਹਨਾਂ ਦੇ ਉੱਤੇ ਪੈ ਜਾ ਕਰੇ, ਨਹੀਂ ਤਾਂ ਆਪ ਹੱਸਿਆ ਕਰੇ, ਨਹੀਂ ਉਹਦਾ ਸਾਥੀ ਹੱਸਿਆ ਕਰਨ। ਉਹ ਕੁੜੀਆਂ ਮਾਤਾ ਕੋਲ ਸ਼ਿਕਾਇਤ ਲਾਉਣ ਵੀ ਜਾਇਆ ਕਰਨ ਤੇ ਹੱਸਿਆ ਵੀ ਕਰਨ ਵੀ ਨਿੱਕਾ ਜਿਹਾ ਜਵਾਕ ਆ, ਕੀ ਗੱਲਾਂ ਕਰਦਾ ਇਹ। ਤੇ ਉਹ ਮਾਤਾ ਜਦੋਂ ਸ਼ਿਕਾਇਤ ਲਈ ਤੇ ਉਹਨਾਂ ਨੇ ਲਾਲ ਗੁਰੂ ਤੇਗ ਬਹਾਦਰ ਨੇ ਉਹਨੂੰ ਆਖਿਆ ਸੀ ਵੀ ਆਖਣਾ ਕੁਛ ਨਹੀਂ, ਉਹ ਆਪਦੇ ਚੋਜ ਆਪ ਕਰੂਗਾ। ਤੇ ਲਾਲ ਤੂੰ ਆਹ ਕੰਮ ਨਾ ਕਰ। ਮਾਤਾ ਜੀ ਤੂੰ ਨਵੇਂ ਦੇ ਦਿਆ ਕਰ, ਇਹਨਾਂ ਨੂੰ ਤੋੜੇ ਨਵੇਂ ਦੇ ਦਿਆ ਕਰ। ਉਹ ਆਂਹਦਾ ਚੰਗਾ। 2, 4, 5, 10 ਮਹੀਨਾ ਕੁ ਦਿੱਤੇ। ਉਹਨੇ ਆਖਿਆ ਵੀ ਕੰਮ ਸੋਚ ਨੇ ਗਾਗਰਾਂ ਬਣਾਤੀਆਂ ਪਿੱਤਲ ਦੀਆਂ। ਤਾਂ ਹੁਣ ਗੁਰੂ ਨੇ ਵੀ ਕੀ ਕਰਿਆ, ਤੀਰ ਕਮਾਨ ਲੈ ਲਈ ਤੇ ਮਾਰਿਆ ਕਰੇ ਤੀਰ ਵੀ ਜੱਪ ਜਾ ਕਰੇ। ਉਹ ਆ ਜਾ ਕਰੇ ਜਾ ਕੇ ਤੇ ਉਹ ਹੱਸਿਆ ਕਰਨ ਸਾਰੇ ਜਿਹੜੇ ਬੈਠੇ ਵੀ ਉਵੇਂ ਇਹ। ਫਿਰ ਉਹ ਜਾ ਕੇ ਕਹਿੰਦੀ ਮਾਤਾ ਜੀ ਤੂੰ ਸਾਨੂੰ ਗਾਗਰਾਂ ਦੇਤੀਆਂ ਤਾਂ ਉਹਨੇ ਵੀ ਹਥਿਆਰ ਬਦਲ ਲਿਆ, ਸਾਡੇ ਤਾਂ ਫੇਰ ਸਿਰ 'ਚ ਪਾਣੀ ਪੈਂਦਾ ਹੈ। ਉਹ ਆਂਹਦੀ ਭਾਈ ਉਹਦੇ ਚੋਜਾਂ ਨੂੰ ਉਹੀ ਜਾਣਦਾ।
ਚਲੋ ਇਹਨੇ ਕੀ ਹੋਇਆ ਨਰੈਣੀ ਦੇ ਫੇਰ ਤੇ ਉਹ ਆਂਦੀ ਵੀ ਮੈਨੂੰ ਕਿਵੇਂ ਭਰੋਸਾ ਹੋਊ? ਉਹ ਆਂਦਾ ਮਾਂ ਤੂੰ ਬੱਕਲੀਆਂ ਬਣਾਇਆ ਕਰ, ਜਿਹਨਾਂ ਨੂੰ ਭਟੂਰੇ ਕੋ ਛੋਲੇ ਆਂਦੇ ਆ, ਤੇ ਜਦੋਂ ਤੂੰ ਭਟੂਰੇ ਉਹ ਬਣਾ ਕੇ ਤੇ ਮੈਨੂੰ ਯਾਦ ਕਰਿਆ ਕਰ, ਉਸੇ ਟਾਈਮ ਆ ਜਾ ਕਰ। ਤਾਂ ਹੁਣ ਜੀ ਉਹ ਜਾਇਆ ਕਰੇ, ਜਦੋਂ ਯਾਦ ਕਰਿਆ ਕਰੇ ਉਹ ਜਾ ਵੜਿਆ ਕਰੇ, ਬੁੱਕਲ 'ਚ ਬਹਿ ਕੇ ਖਾਇਆ ਕਰੇ ਬੱਕਲੀਆਂ। ਕੁਛ ਚਿਰ ਲੰਘਿਆ, 7 ਸਾਲ ਤੇ 4 ਕੁ ਮਹੀਨਿਆਂ ਦਾ ਜਾਣੀ ਉਮਰ ਹੋਈ ਸੀ ਉੱਥੇ, ਤੇ ਪੰਜਾਬ ਨੂੰ ਆਉਣਾ ਸੀ, ਤੇ ਸਾਰੇ ਸ਼ਹਿਰ ਦੇ ਵਿੱਚ ਸ਼ੋਰ ਪੈ ਗਿਆ ਵੀ ਉਹ ਤਾਂ ਹੁਣ ਗਲੀਆਂ 'ਚ ਖੇਡਣੋਂ ਹਟੂਗਾ, ਸਭ ਨੂੰ ਪਤਾ ਲੱਗ ਗਿਆ ਵੀ ਅਵਤਾਰ ਹੈ। ਤੇ ਨਰੈਣੀ ਜਦੋਂ ਸ਼ਹਿਰ ਵਾਲੇ ਇਕੱਠੇ ਹੋ ਕੇ ਖੜ੍ਹ ਗਏ ਆਉਣ ਵੇਲੇ ਵੀ ਇੱਥੇ ਕੋਈ, ਤੇ ਸਾਰੇ ਉਹਨੂੰ ਰੋ ਰੋ ਕੇ ਵਿਖਾਉਣ। ਉਹ ਆਂਦਾ ਮੈਂ ਮਜਬੂਰ ਹਾਂ, ਮੈਂ ਦੁਨੀਆ 'ਤੇ ਆਇਆ ਕਾਰਜ ਕਰਨ, ਮੈਂ ਇੱਕ ਸ਼ਹਿਰ 'ਚ ਖੜ੍ਹ ਨਹੀਂ ਸਕਦਾ, ਜਿਉਂਦੇ ਰਹੇ ਤਾਂ ਫਿਰ ਮਿਲਾਂਗੇ। ਇੰਨੀ ਗੱਲ ਤੇ ਗਾਂਹ ਜਿਹੜੀ ਨਰੈਣੀ ਸੀ ਉਹ ਦੂਰ ਖੜ੍ਹ ਗਈ ਜਾ ਕੇ। ਤੇ ਜਦੋਂ ਕੋਲੇ ਆਇਆ ਮਾਂ ਦੇ ਕੋਲੋਂ ਕਿਵੇਂ ਹਿੱਲੇ ਹੁਣ, ਉਹ ਆਂਦੀ ਆਹ ਕੀ ਹੋ ਗਿਆ, ਤੂੰ ਤਾਂ ਆਂਦਾ ਸੀ ਮੈਂ ਤੇਰੇ ਕੋਲੇ ਰਹੂੰਗਾ, ਤੇ ਤੂੰ ਤਾਂ ਹੁਣ ਕਿਉਂ ਜਾਂਦਾ? ਉਹਨਾਂ ਮਾਂ ਲੋਕਾਂ ਭਾਣੇ ਜਾਂਦਾ, ਤੇਰੇ ਕੋਲੋਂ ਨਹੀਂ ਜਾਂਦਾ। ਉਹਨੇ ਮੈਂ ਕਿਵੇਂ ਮੰਨਾਂ? ਉਹਨੇ ਜਿਵੇਂ ਅੱਗੇ ਬੱਕਰੀਆਂ ਬਣਾਉਣੀਆਂ ਉਵੇਂ ਬਣਾਇਆ ਕਰ, ਜਦੋਂ ਯਾਦ ਕਰੇਂਗੇ ਮੈਂ ਉਰੀ ਆਊਂ। 9 ਸਾਲ ਜਾਂਦਾ ਰਿਹਾ ਉੱਥੇ। 9 ਸਾਲਾਂ ਤੋਂ ਨਰੈਣੀ ਮਰ ਗਈ ਵਿਚਾਰੀ, ਤੇ ਉੱਥੇ ਜਾਣੋਂ ਹਟ ਗਿਆ। ਅਨੰਦਪੁਰ ਨੂੰ ਆਉਂਦੇ ਨਾ ਤੇ ਰਾਹ 'ਚ ਹੁਣ katha ਜੀ ਸੁਣਾਈ ਜਾਂਦੇ ਸੀ, ਉਹ ਤਾਂ ਆਪਾਂ ਵਿੱਚ ਪਾਈਏ ਤਾਂ ਠੀਕ ਨਹੀਂ। ਤੇ ਜਾਣੇ ਜਦੋਂ ਆਉਂਦੇ ਨੇ ਇੱਧਰ ਤੇ ਲੋਕ ਹੁਣ ਤੂੰ ਵੀ ਮੈਂ ਵੀ ਦਿੱਲੀ ਤੀਕਰ ਇੱਕ ਦੂਜੇ ਨਾਲ, ਉੱਥੋਂ ਆ ਕੇ ਪੰਜਾਬ ਸ਼ੁਰੂ ਹੋ ਗਿਆ। ਹਾਂ, ਤੇ ਅਨੰਦਪੁਰ ਜਾਂਦੇ ਰਹੇ। ਜਦੋਂ ਅਨੰਦਪੁਰ ਗਏ ਤੇ ਗੁਰੂ ਤੇਗ ਬਹਾਦਰ ਜੀ ਗਿਆ ਸੀ ਯਾਤਰਾ 'ਤੇ, ਉਹ ਵੀ ਆ ਗਏ। ਤੇ ਕਸ਼ਮੀਰ ਦੇ ਪੰਡਤ ਉਹਨਾਂ ਨੂੰ ਔਰੰਗਜ਼ੇਬ ਆਂਦਾ ਸੀ ਵੀ ਜਨੇਊ ਲਾਓ ਤੇ ਮੁਸਲਮਾਨ ਬਣ ਜਾਓ, ਜਨੇਊ ਲਾਓ ਤੇ ਮੁਸਲਮਾਨ ਬਣ ਜਾਓ। ਹੁਣ ਉਹਨਾਂ 'ਚ ਕੋਈ ਪੰਡਤ ਉਹ ਤਾਂ ਜੀ ਸਾਰੇ ਹੁਣ ਉਹਨਾਂ ਜੋਸ਼ੀ ਤੋਂ ਜੋਸ਼ ਲਵਾਇਆ, ਉਹਨਾਂ ਦਾ ਭਾਈ ਕੋਈ ਭਲਾ ਪੁਰਸ਼ ਹੋਵੇ ਨਾ, ਉਹ ਤੁਹਾਡੇ ਥਾਂ 'ਤੇ ਕੁਰਬਾਨੀ ਦੇਵੇ, ਸ਼ਾਇਦ ਤੁਹਾਡਾ ਟਿਕਾ ਹੋ ਜੇ। ਇਹਨੇ ਕਿਸੇ ਨੇ ਦੱਸਤਾ ਵੀ ਗੁਰੂ ਤੇਗ ਬਹਾਦਰ ਹੈ, ਅਨੰਦਪੁਰ ਰਹਿੰਦੇ ਨੇ, ਉੱਥੇ ਜਾਓ, ਉਹਦੇ ਮੂਹਰੇ ਪੁਕਾਰ ਕਰੋ, ਉਹ ਸੁਣੂਗਾ ਤੁਹਾਡੀ। ਉਹ ਜੀ ਪੰਡਤ ਆਏ, ਉੱਥੋਂ ਤੁਰਦੇ ਫਿਰਦੇ ਆ ਕੇ ਜਦੋਂ ਗੁਰੂ ਦੇ ਕੋਲੇ ਬੈਠੇ, ਗੁਰੂ ਤੇਗ ਬਹਾਦਰ ਦੇ, ਤੇ ਗੁਰੂ ਗੋਬਿੰਦ ਸਿੰਘ ਖੇਡਦਾ ਖੇਡਦਾ ਤੇ ਆ ਕੇ ਬੁੱਕਲ 'ਚ ਬਹਿ ਗਿਆ। ਤੇ ਉਹ ਰੋਈ ਜਾਂਦੇ ਸੀ ਤੇ ਆਂਹਦਾ ਪਿਤਾ ਜੀ ਇਹ ਰੋ ਕਿਉਂ ਰਹੇ ਆ?
ਆਂਹਦਾ ਤੇ ਦੁੱਖ ਦੇ ਮਾਰਿਆ ਔਰੰਗਜ਼ੇਬ ਇਹਨਾਂ ਦਾ ਜਾਣੀ ਕਿ ਧਰਮ ਬਦਲਦਾ। ਤੇ ਆਂਹਦਾ ਫੇਰ ਉਹਨਾਂ ਕੋਈ ਭਲਾ ਪੁਰਸ਼ ਕੁਰਬਾਨੀ ਦੇਵੇ ਤੇ ਵਾਹਿ ਇਹਨਾਂ ਭਲਾ ਹੋ ਸਕਦਾ। ਉਹਨੂੰ ਤੇ ਆਪਾਂ ਤੋਂ ਭਲਾ ਕੌਣ ਹੈ? ਸਭ ਆਪਾਂ ਤੋਂ ਛੋਟੇ ਹੈ। ਤੇ ਗੁਰੂ ਤੇਗ ਬਹਾਦਰ ਉਹਨਾਂ ਨੂੰ ਆਖਣ ਲੱਗਿਆ ਵੀ ਮੈਂ ਕੁਰਬਾਨੀ ਦੇਊਂਗਾ ਤੁਹਾਡੇ ਥਾਂ ਤੇ, ਜਾ ਕੇ ਨਾ ਤੇ ਔਰੰਗਜ਼ੇਬ ਨੂੰ ਕਹਿ ਦਿਓ। ਉਹਨਾਂ ਨੇ ਰੰਗ ਦਿੱਲੀ ਸੁਨੇਹਾ ਭੇਜਤਾ ਵੀ ਜੇ ਗੁਰੂ ਤੇਗ ਬਹਾਦਰ ਨੂੰ ਤੁਸੀਂ ਮੁਸਲਮਾਨ ਬਣਾ ਲਿਆ ਤੇ ਅਸੀਂ ਸਾਰੇ ਬਣ ਜਾਂਗੇ। ਤਾਂ ਹੋ ਗਏ, ਉਹਨੂੰ ਔਰੰਗਜ਼ੇਬ ਨੂੰ ਤਾਂ ਖੁਸ਼ੀਆਂ ਚੜ੍ਹ ਗਈਆਂ ਵੀ ਕਿੱਥੇ ਤਾਂ ਮੈਂ ਇੰਨਿਆਂ ਨੂੰ ਡਰਾਉਣਾ ਸੀ, ਹੁਣ ਮੈਂ ਤਾਂ ਇੱਕ ਬੰਦੇ ਨੂੰ ਡਰਾਉਣਾ। ਇਹ ਉੱਥੇ ਸੱਦ ਲਏ ਤੇ ਸੱਦੇ ਤਾਂ ਗੁਰੂ ਤੇਗ ਬਹਾਦਰ ਜੀ ਕਹਿੰਦਾ ਵੀ ਮੈਂ ਆਊਂਗਾ। ਕੀ ਦਿਨ ਸੀ ਤੇ ਗੁਰੂ ਤੇਗ ਬਹਾਦਰ ਜੀ ਗਿਆ ਐਂ ਦੱਖਣ ਬੰਨੇ ਹੋ ਕੇ, ਉੱਥੋਂ ਨਹੀਂ ਹੁੰਦਾ ਹੁੰਦਾ ਤੇ ਉਹ ਆਇਆ ਕਰਨ ਅਨੰਦਪੁਰ ਮੁੜ ਜਾ ਕਰਨਾ ਕਿ ਭੱਜ ਗਿਆ, ਭੱਜ ਗਿਆ ਆਖਦੇ ਕਰਨ ਕਰਦੇ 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 ਤੇ ਗੁਰੂ ਤੇਗ ਬਹਾਦਰ ਜਾ ਵੜਿਆ। ਗਿਆ ਕਿਵੇਂ? ਇੱਕ ਮੁਸਲਮਾਨ ਸੀਗਾ, ਉਹਦੇ ਕੁੜੀਆਂ ਹੀ ਕੁੜੀਆਂ ਸੀ। ਤਾਂ ਉਹਨੇ ਰੋਜ਼ ਅਰਦਾਸ ਕਰਦਾ ਸੀ ਵੀ ਜੇ ਗੁਰੂ ਸਿੱਖਾਂ ਦਾ ਗੁਰੂ ਮੇਰੇ ਕੋਲੇ ਮੈਂ ਫੜ ਲਾਂ ਤੇ ਮੈਂ ਨਰੰਗੇ ਦੇ ਜਾ ਕੇ ਪੇਸ਼ ਕਰਾਂ ਤੇ ਮੈਨੂੰ ਧਨ ਮਿਲ ਜੇ, ਮੈਂ ਕੁੜੀਆਂ ਵਿਆਹ ਲਿਆਂ। ਤੇ ਉੱਥੇ ਗਿਆ ਤੇ ਉੱਥੇ ਇੱਕ ਜਾਲੀ ਫਿਰਦਾ ਸੀ ਬੱਕਰੀਆਂ ਚਾਰਨ ਵਾਲਾ, ਤੇ ਉਹ ਉਹਨੂੰ ਆਂਹਦਾ ਆਹ ਮੇਰੀ ਮੁੰਦਰੀ ਲੈ ਜਾ ਤੇ ਮੈਨੂੰ ਨਾ ਖਾਣ ਨੂੰ ਸਮਾਨ ਲਿਆ ਕੇ ਦੇ। ਹੁਣ ਮੁੰਦਰੀ ਬਾਹਲੇ ਪੈਸਿਆਂ ਦੀ, ਨਜਾਇਜ਼ ਪੈਸਿਆਂ ਦੀ ਸੀ। ਉਹ ਉੱਥੇ ਵੀ ਗਿਆ, ਉੱਥੇ ਵੀ ਗਿਆ। ਇਹਨੇ ਕਿਸੇ ਨੇ ਪੁੱਛ ਲਿਆ ਵੀ ਇਹ ਕਿੱਥੋਂ ਲਿਆਇਆ ਤੂੰ ਐਡੀ ਮਹਿੰਗੀ? ਉਹਨਾਂ ਐਂ ਕਰਕੇ ਇੱਕ ਫਕੀਰ ਕਿਹਾ ਸੀ, ਉਹਨੇ ਦਿੱਤੀ ਹੈ। ਤਾਂ ਹੁਣ ਥਾਣੇਦਾਰ ਕੋਲੇ ਗੱਲ ਜਾ ਵੜੀ, ਥਾਣੇਦਾਰ ਭੱਜਿਆ ਗਿਆ ਤਾਂ ਉਹਦਾ ਮਾਰਾ ਹੀ ਸੀ। ਉਹਨੇ ਕੋਲੇ ਗਿਆ ਤੇ ਪੈਰੀਂ ਹੱਥ ਲਾਇਆ, ਆਂਹਦਾ ਗੁਰੂ ਜੀ ਮੈਂ ਫੜਦਾ ਤਾਂ ਤੁਹਾਨੂੰ ਹੈ ਨਹੀਂ। ਤੂੰ ਰੋਜ਼ ਅਰਦਾਸ ਕਰਦਾ ਸੀ, ਮੈਂ ਤਾਂ ਆਇਆ। ਚਲੋ ਜੀ, ਉੱਥੋਂ ਨਾਲ ਲੈ ਲਿਆ, ਦਿੱਲੀ ਆ ਗਿਆ। ਦਿੱਲੀ ਕੋਲੇ ਆ ਕੇ ਜਾਣੇ ਉਹਨੇ ਮੁਸ਼ਕਾਂ ਮਾਸ਼ਕਾਂ ਦਿੱਤੀਆਂ ਹੋਣੀਆਂ ਉਹਨਾਂ ਉਸ ਸਮੇਂ 'ਚ। ਤੇ ਜਦੋਂ ਨਰੰਗੇ ਦੇ ਜਾ ਕੇ ਪੇਸ਼ ਕੀਤਾ, ਨਰੰਗੇ ਨੂੰ ਖੁਸ਼ੀਆਂ ਚੜ੍ਹ ਗਈਆਂ ਵੀ ਆਹ ਤਾਂ ਮੌਜ ਹੀ ਬਣ ਗਈ, ਇੱਕ ਬੰਦਾ ਹੀ ਮਨਾਉਣਾ ਹੁਣ ਤਾਂ ਆਪਾਂ। ਤੇ ਇਹਦੇ ਨਾਲ ਗਏ ਸੀ ਭਾਈ ਦਿਆਲਾ, ਭਾਈ ਮਨੀ ਤੇ ਭਾਈ ਤਾਰੂ ਸਿੰਘ, ਤੇ ਤਿੰਨੇ ਗਏ ਸੀ। ਤੇ ਇਹਨਾਂ ਨੇ ਜਾ ਕੇ ਜਦੋਂ ਉੱਥੇ ਗੱਲ ਚੱਲੀ, ਉਹ ਉਹਨਾਂ ਨੇ ਪਹਿਲਾਂ ਨਾ ਭਾਈ ਦਿਆਲੇ ਨੂੰ ਆਖਿਆ, ਉਹਨਾਂ ਤੂੰ ਬਣ ਜਾਣਾ? ਨਹੀਂ ਜੀ। ਤੂੰ ਬਣ ਜਾਣਾ ਮੁਸਲਮਾਨ? ਨਾਮ ਸੁਨਾਮ ਦਿੱਤੇ, ਆਪਦੀ ਧੀ ਵਿਖਾਈ, ਮੈਂ ਇਹਦਾ ਡੋਲਾ ਦੇ ਦੂੰ, ਉਹ ਕਰ ਦੂੰ। ਉਹਨਾਂ ਨਹੀਂ ਬਣਨਾ। ਉਹਨਾਂ ਨੇ ਡੇਗ 'ਚ ਬਹਾ ਲਿਆ ਤੇ ਹੇਠਾਂ ਝੋਕਾ ਲਾਇਆ ਵਾਲਾ, ਆਲੂ ਭੁੱਜ ਗਿਆ ਵਿਚਾਰਾ, ਸ਼ਹੀਦ ਹੋ ਗਿਆ। ਫੇਰ ਸੀ ਜਿਹੜਾ ਤਾਰੂ ਸਿੰਘ, ਉਹਨੇ ਬਚਨ ਕੀਤਾ ਸੀ ਕਿਵੇਂ ਆ ਜਿਹੜਾ ਆਪਾਂ ਹੁਣ ਥਾਂ ਥਾਂ ਪੜ੍ਹੀ ਜਾਂਦੇ ਹਾਂ, ਗੁਰੂ ਗ੍ਰੰਥ ਦਾ ਇੱਕੋ ਹੀ ਸਰੂਪ ਹੁੰਦਾ ਸੀ। ਤੇ ਉਹਨੇ ਬਚਨ, ਉਹਨੇ ਜਾਣੇ ਉਹਦੀਆਂ ਸੈਂਚੀਆਂ ਕਰਤੀਆਂ। ਸੈਂਚੀਆਂ ਸਮਝਦਾ? ਜਾਣੇ ਉਹਦੇ ਨਾ ਗੁਟਕਾ ਜਪਜੀ ਸਾਹਿਬ ਅੱਡੋ ਅੱਡੀ ਕਰਤੇ। ਤੇ ਗੁਰੂਆਂ ਨਾਲ ਤਾਂ ਇਹ ਨਾ ਜੋੜ ਜੋੜ ਕੱਟਣੇ ਜਾਣਗੇ, ਤੂੰ ਇੰਨੇ ਗੁਰੂ ਦੇ ਹਿੱਸੇ ਕਰਤੇ। ਆਂਹਦਾ ਜੀ ਕੋਈ ਗੱਲ ਨਹੀਂ, ਮੈਂ ਜੋੜ ਜੋੜ ਕਟਾ ਲਊ, ਮੇਰੇ ਸਿੱਖ ਪੜ੍ਹਨਗੇ ਤਾਂ ਸੌਖੇ। ਐਡੇ ਵੱਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਐਂ ਨਹੀਂ ਪਤਾ ਲੱਗਿਆ ਕਰਨਾ ਜਪਜੀ ਸਾਹਿਬ ਕੌਣ ਹੈ। ਤੇ ਉਹਨਾਂ ਠੀਕ ਹੈ। ਉਹ ਜਦੋਂ ਲੱਗਿਆ ਨਾ ਜਲਾਦ ਉਹਦੇ ਇੱਥੇ ਮਾਰੇ ਟੋਕਾ, ਉਹਨੇ ਇੱਕ ਮਾਰਿਆ ਲਫੜਾ ਉਹਦੇ ਕੰਨ 'ਤੇ। ਆਂਹਦਾ ਇਹ ਕੀ ਕਰਦਾ? ਆਂਹਦਾ ਜੋੜ ਜੋੜ ਖੋਲ, ਮੈਨੂੰ ਬਾਹਲੀ ਵਾਰੀ ਜਨਮ ਨਾ ਲੈਣਾ ਪਵੇ, ਮੇਰੇ ਗੁਰੂ ਦੇ ਬਚਨ ਹੈ, ਮੈਂ ਤੁਹਾਡੇ ਬਚਨਾਂ 'ਤੇ ਨਹੀਂ ਜੋੜ ਖੁੱਲ੍ਹਾਉਂਦਾ। ਫਿਰ ਉਹ ਲੱਗ ਗਿਆ, ਖੋਲ੍ਹੀ ਗਿਆ ਸਾਰੇ ਜੋੜ। ਉਹ ਜਦੋਂ ਸ਼ਹੀਦੀ ਪਾ ਗਿਆ ਤੇ ਨਿਰੰਗਾ ਕਾਇਰ ਹੋ ਗਿਆ ਵੀ ਇਹ ਤਾਂ ਮੰਨਦੇ ਹੀ ਨਹੀਂ। ਜਿਹੜਾ ਸੀ ਮਨੀ ਸਿੰਘ, ਇਹਨੂੰ ਆਂਹਦੇ ਵੀ ਇਹਦੇ ਕੇਸ ਸੀ, ਤੇ ਇਹਨਾਂ ਨੇ ਤੇਰਾ ਖਰੋਪਾ ਜਾਂ ਕੇਸ ਕੱਟਦੇ ਆ। ਉਹਨਾਂ ਦਾ ਕੇਸ ਨਹੀਂ ਕੱਟਣੇ, ਖਰੋਪੜੀ ਲਾਹ ਲਓ ਉੱਤੋਂ। ਹੁਣ ਉਹ ਜਦੋਂ ਨਾਈ ਨੂੰ ਸੱਦਿਆ ਤੇ ਉਹ ਖੋਪੜੀ ਲਾਹੀ ਜਾਂਦੇ ਨੇ, ਤੇ ਉਹ ਜਪਜੀ ਸਾਹਿਬ ਦਾ ਪਾਠ ਕਰੀ ਜਾਂਦਾ। ਤੇ ਖਰੋਪੜੀ ਲਾਹ ਕੇ ਨਾ ਤੇ ਐਂ ਕਿਲ੍ਹਾ ਉੱਥੇ ਲਾਲ ਕਿਲ੍ਹਾ ਬਠਿੰਡੇ ਨਾ ਦਿੱਲੀ, ਤੇ ਉਹਦੇ ਖਾਲੀ 'ਚ ਸੁੱਟਤਾ। ਤੇ ਇਹਨੇ ਮਨੀਕਰਨ ਨੇ ਆਖਿਆ ਤੈਨੂੰ ਨਾਲ ਲੈ ਕੇ ਜਾਊਂ, ਤੇ ਗੁਰੂ ਸਾਹਿਬ ਨੂੰ ਸ਼ਹੀਦ ਕਰਤਾ। ਗੁਰੂ ਸਾਹਿਬ ਨੂੰ ਜਦੋਂ ਸ਼ਹੀਦ ਕਰਨ ਲੱਗਿਆ, ਤੇਰੀ ਕੋਈ ਮੰਗ ਆ? ਆਂਹਦਾ ਇੱਕ ਮੰਗ ਹੈ। ਆਂਹਦਾ ਕੀ? ਆਂਹਦਾ ਆਪਦੀ ਕਿਰਪਾਨ 'ਤੇ ਨਾ ਤੁਸੀਂ ਧਾਗਾ ਬੰਨ੍ਹ ਲਓ, ਮੇਰੇ ਸੀਸ ਨੇ ਊਂ ਉੱਡ ਜਾਣਾ ਇਸ ਟਾਈਮ, ਤੁਹਾਡਾ ਕੋਈ ਕਿਰਪਾਨ ਨੇ ਨਹੀਂ ਵੱਢਣਾ, ਮੇਰਾ ਸੀਸ ਊਂ ਹੀ ਜਾਊਗਾ। ਉਹਨਾਂ ਨੇ ਧਾਗਾ ਬੰਨ੍ਹ ਲਿਆ, ਤੇ ਜਦੋਂ ਐਂ ਕਰਕੇ ਤਾਂ ਕਰੇ ਤੇ ਸੀਸ ਉੱਡ ਗਿਆ, ਤੇ ਕਿਰਪਾਨ 'ਤੇ ਕੁਛ ਵੀ ਨਾ ਹੋਇਆ, ਧਾਗਾ ਉਵੇਂ ਬੰਨ੍ਹਿਆ ਪਿਆ। ਤੇ ਉਹ ਰੰਗਰੇਟਾ ਸੀ ਜਿਹੜਾ ਉਹ ਲੈ ਕੇ ਭੱਜਿਆ ਆ, ਤੇ ਮਨੀਕਰਨ ਪਿਆ ਸੀ ਖਾਲੀ 'ਚ ਸਿੱਟਿਆ, ਤੇ ਔਰੰਗਜ਼ੇਬ ਤਾਂ ਬੰਨ੍ਹ ਪੈ ਗਿਆ ਪਿਸ਼ਾਬ ਦਾ, ਪਿਸ਼ਾਬ ਹੀ ਨਾ ਉਤਰੇ। ਉਹ ਵੀ ਸੱਦ ਲਿਆ, ਉਹ ਵੀ ਸੱਦ ਲਿਆ, ਸਾਰੇ ਸੱਦ ਲਏ। ਇੰਨੇ ਨਾ ਇੱਕ ਜੋਸ਼ੀ ਆ ਕੇ ਆਖਣ ਲੱਗਿਆ ਵੀ ਤੂੰ ਐਂ ਕਰ, ਤੂੰ ਨਾ ਕਿਸੇ ਤੋਂ ਛਿੱਤਰ ਮਰਵਾ ਆਪਦੇ ਸਿਰ 'ਚ। ਆਂਹਦਾ ਕੀ ਤੋਂ ਮਰਵਾਈਏ? ਆਂਹਦਾ ਕੋਈ ਸ਼ਹੀਦ ਹੋਇਆ ਹੋਵੇ ਉਹ ਤੋਂ ਮਰਵਾ। ਤੇ ਮਨੀਕਰਨ ਕੋਲੇ ਗਏ, ਉਹਨੇ ਮੰਗੀ ਸੀ, ਮਨੀ ਸਿੰਘ ਕੋਲੇ ਗਏ, ਉਹਨਾਂ ਮੇਰੇ ਜੋੜਾ ਪਿਆ ਲੈ ਜਾਓ, ਜਦੋਂ ਪੰਜ ਮਾਰੋਗੇ ਤਾਂ ਪੰਜ ਤੇ ਮੁੱਕੇ ਆਉਣਗੇ, ਜੇ ਸੱਤ ਮਾਰੋਗੇ ਤਾਂ ਸੱਤ ਤੇ ਮੁੱਕੇ ਆਉਣਗੇ, ਜਿੰਨਾ ਕੁੱਟੋਗੇ ਉਨਾ ਹੀ ਪਿਸ਼ਾਬ ਆਊਗਾ। ਤੇ ਜਿਉਂ ਲੱਗੇ ਮੈਂ ਉਹਨੂੰ ਕੁੱਟਣ, ਜਿਉਂ ਲੱਗੇ ਕੁੱਟਣ ਛਿੱਤਰਾਂ ਨਾਲ, ਤੇ ਉਹਦੀ ਜਾਨ ਕੱਢਤੀ। ਤੇ ਮਨੀਕਰਨ ਵੀ ਸਰੀਰ ਛੱਡ ਗਿਆ।